ਇੰਨੀਆਂ ਕਮੀਆਂ ਹੋਣ ਦੇ ਬਾਵਜੂਦ ਟੋਲ ਚੱਲਣ ਲਾਇਕ ਨਹੀਂ ਹੈਗਾ।
ਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਉਹ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਵੀ ਤੁਸੀਂ ਸਮਾਂ ਦਿਓ, ਆਪਾਂ ਇਹਨੂੰ ਚਲਾ ਲਈਏ, ਤੁਸੀਂ ਸਮਾਂ ਦਿਓ, ਆਪਾਂ ਇਹਨੂੰ ਚਲਾ ਲਈਏ।
ਅ, ਬੱਸਾਂ ਵਾਲਿਆਂ ਨੇ, ਜਿਹੜੀਆਂ ਵੱਡੀਆਂ ਬੱਸਾਂ ਨੇ ਹਜ਼ਾਰ ਗਿਆਰਾਂ ਸੌ ਰੁਪਈਆ ਦੇ ਕੇ ਲੰਘਣਾ ਸੀਗਾ, ਉਹ ਬਗੈਰ ਫਾਸਟੈਗ ਤੋਂ ਜਾ ਰਹੀਆਂ। ਇਹ ਜਿਹੜਾ ਚਾਰ ਸੌ ਰੁਪਈਆ ਕੌਣ ਖਾ ਰਿਹਾ?
ਲੇਕਿਨ ਉਹਨਾਂ ਦੇ
ਮੰਤਰੀ ਖਾ ਰਿਹਾ, ਸਰਕਾਰ ਦੇ ਕੋਈ ਮੰਤਰੀ ਖਾ ਰਿਹਾ ਕਿ ਕੋਈ ਐਮਪੀ ਖਾ ਰਿਹਾ, ਕੋਈ ਐਮਐਲਏ ਖਾ ਰਿਹਾ, ਟੋਲ ਵਾਲੇ ਖਾ ਰਹੇ ਆ, ਕੰਪਨੀ ਖਾ ਰਹੀ ਹੈ, ਕੌਣ ਖਾ ਰਿਹਾ? ਪੰਜਾਬ ਦਾ ਪੈਸਾ ਜਿਹੜਾ ਇੱਥੋਂ ਟੈਕਸ ਲਿਆ ਗਿਆ, ਉਹ ਇਸ ਰੋਡ ਦੇ ਉੱਤੇ ਤਿੰਨ ਚਾਰ ਸਾਲਾਂ ਤੋਂ ਨਹੀਂ ਲਾਇਆ ਗਿਆ, ਕੋਈ ਰਿਪੇਅਰ ਨਹੀਂ ਕਰ ਰਹੇ।
ਨਹੀਂ ਲੱਗਾ,
ਔਰ ਜਿਹੜੀਆਂ ਸ਼ਹਿਰਾਂ ਦੇ ਵਿੱਚੋਂ ਜਿਹੜੀਆਂ ਸਟਰੀਟ ਲਾਈਟਾਂ ਲਾਉਣੀਆਂ, ਜਿਹੜੀਆਂ ਉਹ ਸ਼ਹਿਰਾਂ ਵਾਲੀ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੇ ਲਾਈਆਂ, ਨਗਰ ਨਿਗਮ ਨੇ, ਜਿਹੜੀਆਂ ਇਹਨਾਂ ਨੇ ਲਾਉਣੀਆਂ ਸੀਗੀਆਂ ਉਹ ਨਹੀਂ ਲਾਈਆਂ ਲਾਈਟਾਂ ਇਹਨਾਂ ਨੇ।
ਉਹ ਨਹੀਂ ਲੱਗੀ। ਲੇਕਿਨ
ਪਹਿਲਾਂ ਜਿਹੜੇ ਅੰਗਰੇਜ਼ ਪੰਜਾਬ ਨੂੰ ਲੁੱਟਦੇ ਸੀਗੇ, ਇੰਡੀਆ ਨੂੰ ਲੁੱਟਦੇ ਸੀਗੇ, ਦੋਨੇ ਦੇਸ਼ਾਂ ਨੂੰ ਉਹਨਾਂ ਨੇ ਬੜਾ ਲੁੱਟਿਆ, ਪੰਜਾਬ ਨੂੰ ਵੀ ਲੁੱਟਿਆ ਔਰ ਇੰਡੀਆ ਨੂੰ, ਜਿਹੜਾ ਹਿੰਦੁਸਤਾਨ ਸੀ ਇਹਨੂੰ ਵੀ ਬੜਾ ਲੁੱਟਿਆ। ਇੱਥੋਂ ਪੈਸਾ ਇੰਗਲੈਂਡ ਲੈ ਕੇ ਜਾਂਦੇ ਸੀ। ਹੁਣ ਵੀ ਉਹੀ ਸਿਸਟਮ ਆ। ਹੁਣ ਜਿਹੜਾ ਸਾਰਾ ਪੈਸਾ ਜਿਹੜਾ ਪੰਜਾਬ ਨੂੰ ਲੁੱਟ ਕੇ ਦੂਜੀਆਂ ਸਟੇਟਾਂ 'ਚ ਵੰਡਿਆ ਜਾ ਰਿਹਾ। ਛੱਬੀ ਦਿਨ ਹੋ ਗਏ ਤੇ ਇਹ ਕੀ ਸੁੱਤੇ ਪਏ ਨੇ ਹਜੇ ਤੱਕ? ਇਹਦਾ ਨੋਟਿਸ ਕਿਉਂ ਨਹੀਂ ਲੈ ਰਹੇ ਵੀ ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ, ਬੱਸਾਂ ਫ੍ਰੀ ਕਿਵੇਂ ਲੰਘ ਰਹੀਆਂ, ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਇਹ ਹਜੇ ਤੱਕ ਸੁੱਤੇ ਪਏ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਹਾਂ। ਛੱਬੀਵਾਂ ਦਿਨ ਹੋ ਚੁੱਕਾ ਹੋਇਆ ਲਾਡੋਵਾਲ ਟੋਲ ਪਲਾਜ਼ਾ ਨੂੰ ਬੰਦ ਹੋਏ। ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ, ਟੈਕਸੀ ਯੂਨੀਅਨ ਵੱਲੋਂ ਤੇ ਆਟੋ ਯੂਨੀਅਨ ਵੱਲੋਂ ਜਿਹੜਾ ਬੰਦ ਕੀਤਾ ਗਿਆ ਸੀਗਾ। ਲੇਕਿਨ ਕੱਲ ਨੂੰ ਡੀਸੀ ਡੀਸੀ ਦੇ ਨਾਲ ਮੀਟਿੰਗ ਸੀਗੀ, ਉਹ ਵੀ ਬੇਸਿੱਟਾ ਰਹੀ ਹੈ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਜੋ ਅੱਜ ਨੂੰ ਉੱਥੇ ਦੁਬਾਰਾ ਆ ਕੇ ਬੈਠ ਚੁੱਕੇ ਹੋਏ ਨੇ। ਲੇਕਿਨ ਗੱਲਬਾਤ ਵੀ ਕਰਾਂਗੇ ਅਸੀਂ, ਜੇ ਉਹ ਬੈਠੇ ਨੇ ਇੱਥੇ, ਕੀ ਆਖਿਰ ਜਿਹੜੀ ਮੀਟਿੰਗ ਰਹੀ ਹੈ ਬੇਸਿੱਟਾ ਕਿਉਂ ਰਹੀ ਹੈ, ਗੱਲ ਵੀ ਕਰਾਂਗੇ ਅਸੀਂ ਜਿਹੜੇ ਪ੍ਰਧਾਨ ਨੇ ਇਹਨਾਂ ਦੇ। ਪ੍ਰਧਾਨ ਸਾਹਿਬ, ਜਿਹੜੀ ਕੱਲ ਮੀਟਿੰਗ ਰਹੀ ਉਹ ਮੀਟਿੰਗ ਬੇਸਿੱਟਾ ਰਹੀ, ਉਹਦਾ ਅ, ਅਸਰ ਕੀ ਪਏਗਾ ਕਿ ਡੀਸੀ ਦੇ ਨਾਲ ਵੀ ਕੱਲ ਮੀਟਿੰਗ ਸੀਗੀ, ਅੱਜ ਛੱਬੀਵਾਂ ਦਿਨ ਹੋ ਗਿਆ ਲੋਡ ਅ, ਟੋਲ ਪਲਾਜ਼ਾ ਬੰਦ ਕੀਤੇ ਹੋਏ ਨੂੰ, ਕੀ ਸਰਕਾਰਾਂ ਸੁਣ ਨਹੀਂ ਰਹੀ? ਡਿਸਟ੍ਰਿਕਟ ਕਲੈਕਟਰ ਨੇ ਨਹੀਂ ਸੁਣੀ ਕੱਲ ਮੀਟਿੰਗ ਜਿਹੜੀ ਬੇਸਿੱਟਾ ਰਹੀ ਹੈ, ਕੱਲ ਨੂੰ ਫੇਰ ਜਾਣਾ ਤੁਸੀਂ?
ਕੱਲ ਮੀਟਿੰਗ ਜਿਹੜੀ ਉਹ ਉਹਦੇ ਵਿੱਚ ਕਾਫੀ ਖੁੱਲ੍ਹ ਕੇ ਵਿਚਾਰ ਹੋਈ ਆ ਔਰ ਜੋ ਇਹਦੀਆਂ ਕਮੀਆਂ ਸੀ ਉਹ ਸਾਰੀਆਂ ਦੱਸੀਆਂ ਸੀ ਔਰ ਉਹਨਾਂ ਨੇ ਮੰਨਿਆ ਵੀ ਇੰਨੀਆਂ ਕਮੀਆਂ ਹੋਣ ਦੇ ਬਾਵਜੂਦ ਟੋਲ ਚੱਲਣ ਲਾਇਕ ਨਹੀਂ ਹੈਗਾ।
ਜੀ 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 ਜੀ
ਪਰ ਫਿਰ ਵੀ ਕਿਤੇ ਨਾ ਕਿਤੇ ਉਹ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਵੀ ਤੁਸੀਂ ਸਮਾਂ ਦਿਓ, ਆਪਾਂ ਇਹਨੂੰ ਚਲਾ ਲਈਏ, ਤੁਸੀਂ ਸਮਾਂ ਦਿਓ, ਆਪਾਂ ਇਹਨੂੰ ਚਲਾ ਲਈਏ।
ਜੀ
ਔਰ ਅਸੀਂ ਇਸ ਗੱਲ ਤੇ ਜਵਾਬ ਦੇ ਕੇ ਆਏ ਹਾਂ ਵੀ ਸਾਡਾ ਮਸਲਾ ਰੇਟਾਂ ਦਾ, ਰੇਟ ਘਟਾ ਦਿਓ ਤੇ ਚਲਾ ਲਓ।
ਰੇਟ ਘਟਾ ਲਓ। ਐਨ ਐਚ ਏ ਦੇ ਉੱਥੇ ਅ, ਅਧਿਕਾਰੀ ਵੀ ਬੈਠੇ ਹੋਏ ਸੀਗੇ, ਉਹਨਾਂ ਨੇ ਫਿਰ ਕੀ ਇਸ ਬਾਰੇ ਕਿਹਾ, ਗੱਲਬਾਤ ਹੋਈ ਹੋਣੀ ਹੈ?
ਉਹ ਐਨ ਐਚ ਏ ਦਾ ਇੱਕ ਅਧਿਕਾਰੀ ਆਇਆ ਜੀ, ਉਹਨੂੰ ਕਾਹੇ ਦਾ ਨਹੀਂ ਪਤਾ ਸੀਗਾ, ਉਹ ਨਾ ਹੀ ਕੋਈ ਗੱਲ ਕਰਦਾ, ਨਾ ਹੀ ਉਹਨੂੰ ਕਿਸੇ ਗੱਲ ਦਾ ਪਤਾ ਵਾ।
ਅੱਛਾ,
ਉਹ ਪਤਾ ਨਹੀਂ ਕਿੱਥੋਂ ਇਹਨਾਂ ਨੇ ਫੜ ਕੇ ਲਿਆਂਦਾ ਆ, ਉਹਨੂੰ ਕਿਸੇ ਨੌਲੇਜ ਹੀ ਨਹੀਂ ਹੈਗੀ ਕਿਸੇ ਚੀਜ਼ ਦੀ ਵੀ।
ਜੋ ਨੌਲੇਜ ਨਹੀਂ ਹੈਗੀ ਫਿਰ ਭੇਜ ਕਰ ਦਿੱਤਾ ਗਿਆ।
ਪਤਾ ਨਹੀਂ ਜੀ ਕਿਉਂ ਭੇਜਦੇ ਆ। ਐਨ ਐਚ ਏ ਦਾ ਕੋਈ ਸੀਨੀਅਰ ਅਧਿਕਾਰੀ ਗੱਲ ਕਰ ਸਕਦਾ, ਇਹਨੂੰ ਨਹੀਂ ਪਤਾ ਹੈਗਾ।
ਲੇਕਿਨ ਜਿਹੜੇ ਤਾਲੇ ਲਗਾਏ ਗਏ ਸੀ, ਦੋ ਦਿਨ ਦਾ ਤੁਸੀਂ ਅਲਟੀਮੇਟਮ ਦਿੱਤਾ, ਤਾਲੇ ਨਹੀਂ ਖੋਲੇ ਜਾਣਗੇ, ਜਿਹੜੇ ਉੱਥੇ ਨਹੀਂ ਲਗਾਏ ਤੁਸੀਂ, ਉਹ ਬੱਚਿਆਂ ਵੱਲ ਵੀ ਦੇਖਿਆ, ਲੇਕਿਨ ਬਹੁਤ ਵਧੀਆ ਉਪਰਾਲਾ ਕੀਤਾ ਕਿ ਉਹ ਬੱਚੇ ਜਿਹੜੇ ਪੰਜਾਬੀ ਲੱਗੇ ਹੋਏ ਸੀਗੇ ਉਹਨਾਂ ਵੀ ਦੁਹਾਈਆਂ ਦਿੱਤੀਆਂ, ਉਹਨਾਂ ਨੇ ਤਾਰੀਫਾਂ ਵੀ ਕੀਤੀਆਂ ਤੁਹਾਡੀਆਂ, ਲੇਕਿਨ ਉਹ ਤਾਲੇ ਖੁੱਲੇ ਕਿ ਕੋਈ ਉਸ ਤੋਂ ਬਾਅਦ ਅਲਟੀਮੇਟਮ ਆਇਆ?
ਆਹੀ ਜਿਹੜੀ ਕੱਲ ਮੀਟਿੰਗ ਹੋਈ ਆ, ਇਹੀ ਸਰਕਾਰ ਨੇ ਮੀਟਿੰਗ ਆਪ ਹੀ ਸੱਦੀ ਸੀ ਕੱਲ।
ਜੀ।
ਹੁਣ ਕੱਲ ਨੂੰ ਫੇਰ ਮੀਟਿੰਗ ਆ।
ਉਸ ਮੀਟਿੰਗ ਦੇ ਵਿੱਚ ਕੀ ਰੱਖੋਗੇ ਗੱਲਬਾਤ ਆਪਣੀ?
ਆਹ ਜੋ ਸਾਡੀ ਵਿਚਾਰ ਹੋ ਰਹੀ ਆ ਜੀ, ਇਸ ਵਿਚਾਰ ਦੇ ਆਧਾਰ ਤੇ ਹੀ ਕੱਲ ਉੱਥੇ ਗੱਲ ਕਰਾਂਗੇ।
ਨਹੀਂ, ਇੰਨਾ ਛੱਬੀ ਦਿਨ ਹੋ ਚੁੱਕੇ ਨੇ ਸਰ, ਛੱਬੀ ਦਿਨ ਬਹੁਤ ਹੁੰਦੇ ਨੇ। ਛੱਬੀ ਦਿਨ ਵਿੱਚ ਇਹ ਸਰਕਾਰਾਂ ਦੇ ਕੰਨ ਨਹੀਂ ਖੁੱਲੇ ਕਿ ਬੇਸਿੱਟਾ ਤੋਂ ਬੇਸਿੱਟਾ ਗੱਲਾਂ ਸੁਣੀਆਂ ਜਾਂਦੀਆਂ, ਲੇਕਿਨ ਉਸ ਤੋਂ ਬਾਅਦ ਕੋਈ ਰਿਜ਼ਲਟ ਨਹੀਂ ਕੱਢਿਆ ਜਾਂਦਾ।
ਪਤਾ ਨਹੀਂ ਜੀ, ਹੁਣ ਸਰਕਾਰ ਦਾ ਪਤਾ ਹੋਊਗਾ ਇਹ ਗੱਲ ਦਾ ਤੇ।
ਬਿਲਕੁਲ, ਲੇਕਿਨ ਗੱਲਬਾਤ ਵੀ ਕਰ ਲੈਂਦੇ ਹਾਂ। ਆਖਿਰ ਬੇਸਿੱਟਾ ਰਹਿਣ ਦੀ ਵਜ੍ਹਾ ਕੀ ਹੈ? ਇੱਕ ਛੋਟਾ ਸਵਾਲ ਹੈ ਕਿ ਕੱਲ ਵੀ ਜਾਓਗੇ ਤੁਸੀਂ ਡੀਸੀ ਕੋਲ, ਕੱਲ ਵੀ ਗਏ ਹੋ, ਐਨਆਈਸੀ ਦਾ ਇੱਕ ਬੰਦਾ ਹੈ ਜਿਹਨੂੰ ਰੂਲ ਰੈਗੂਲੇਸ਼ਨ ਨਹੀਂ ਪਤਾ।
ਨਹੀਂ, ਬੇਸਿੱਟਾ ਨਹੀਂ ਆਪਾਂ ਕਹਿ ਸਕਦੇ, ਉਹਦੇ ਵਿੱਚੋਂ ਕਈ ਗੱਲਾਂ ਜਿਹੜੀਆਂ ਪੋਜ਼ੀਟਿਵ ਨਿਕਲ ਕੇ ਆਈਆਂ ਹੈਗੀਆਂ ਜਿਹੜੀਆਂ ਨਹੀਂ ਮੰਨੀਆਂ ਗਈਆਂ ਵਾ।
ਮੰਨੀਆਂ ਤਾਂ ਨਹੀਂ ਗਈਆਂ? ਹੂੰ
ਉਹਦੇ ਵਿੱਚ ਇੱਕ ਤਾਂ ਇਹ ਸੀਗਾ ਵੀ ਅਸੀਂ ਉਹਨਾਂ ਅੱਗੇ ਇਹ ਰੱਖੀ ਸੀ ਵੀ ਇੱਥੋਂ ਜਿਹੜੀਆਂ ਇਹ ਜਿਹੜਾ ਟੋਲ ਪਲਾਜ਼ਾ ਵਾ ਦੋਰਾਹੇ ਲਾਇਆ ਗਿਆ ਸੀਗਾ, ਇੱਥੇ ਕਿਵੇਂ ਆ ਗਿਆ?
ਜੀ ਬਿਲਕੁਲ ਬਿਲਕੁਲ
ਉਹਦਾ ਜਿਹੜਾ ਸਰਕਾਰ ਨੂੰ ਉਹਨਾਂ ਨੇ ਚਿੱਠੀ ਕੱਢ ਦਿੱਤੀ ਹੈ ਡੀਸੀ ਮੈਡਮ ਨੇ ਵੀ ਇਹ ਉੱਥੋਂ ਇੱਥੇ ਕਿਵੇਂ ਆਇਆ।
ਜੀ
ਐਨ ਐਚ ਏ ਵਨ ਦੇ ਅਧਿਕਾਰੀਆਂ ਨੂੰ ਵੀ ਕਿਹਾ ਵੀ ਤੁਸੀਂ ਗਲਤ ਅਮੈਂਡਮੈਂਟਾਂ ਕਰਾ ਕੇ ਆਪਣੀ ਮਰਜ਼ੀ ਦੇ ਨਾਲ ਇਹ ਉੱਥੇ ਚੱਕ ਲਿਆਂਦੇ ਹੋ, ਕਦੇ ਇੱਥੇ ਲਾ ਲਿਆ, ਆਪਣੀ ਮਰਜ਼ੀ ਨਾਲ ਲਾਈ।
ਜੀ
ਉਹ ਜਿਹੜੀ ਇੱਕ ਗੱਲ ਮੰਨੀ ਗਈ ਹੈ ਵੀ ਇਹ ਜੈਨੂਅਨ ਗੱਲ ਹੈ ਵੀ ਉੱਥੇ ਸੀਗਾ ਤਾਂ ਇੱਥੇ ਕਿੱਥੇ ਆ ਗਿਆ।
ਬਿਲਕੁਲ
ਦੂ ਅਗਲੀ ਸਾਡੀ ਇੱਕ ਗੱਲ ਉਹਨਾਂ ਨੇ ਇਹ ਮੰਨੀ ਆ ਵੀ ਇਹ ਜਿਹੜਾ ਸਕੂਲ ਵਾਲੀਆਂ ਬੱਸਾਂ ਸੀਗੀਆਂ ਉਹਦਾ ਹਜ਼ਾਰ ਰੁਪਈਆ ਬੱਸ ਦਾ ਪਾਸ ਸੀਗਾ, ਵੀ ਉਹ ਵਧਾ ਕੇ ਇਕੱਠਾ ਹੀ ਗਿਆਰਾਂ ਹਜ਼ਾਰ ਅੱਠ ਸੌ ਰੁਪਈਆ ਕਿਵੇਂ ਹੋ ਗਿਆ?
ਜੀ ਜੀ
ਉਹਦੇ ਵਿੱਚ ਵੀ ਗਲਤ ਅਮੈਂਡਮੈਂਟ ਕਰੀ ਗਈ ਆ, ਉੱਥੇ ਗੱਲ ਸ਼ੋਅ ਹੋ ਗਈ, ਉਹਨੂੰ ਪੁੱਛਿਆ ਗਿਆ ਤੇ ਉਹ ਗਲਤ ਅਮੈਂਡਮੈਂਟ ਕਰਾਈ ਆ ਇਹਨਾਂ ਨੇ।
ਜੀ।
ਉਹਨੂੰ ਸਕੂਲ ਬੱਸ ਨੂੰ ਜਿਹੜੀ ਛੋਟ ਸੀਗੀ ਨਾ, ਉਹ ਇਹਨਾਂ ਨੇ ਉਹਦੇ ਵਿੱਚ ਅਮੈਂਡਮੈਂਟ ਕਰਾ ਲਈ, ਉਹਨੂੰ ਉਹ ਕਾਲਮ ਤੋਂ ਬਾਹਰ ਕਰ ਦਿੱਤਾ,
ਮਤਲਬ ਉੱਥੇ ਵੀ ਘਪਲਾ ਕਰ ਲਿਆ।
ਘਪਲਾ ਕਰ ਲਿਆ, ਉਹਨੂੰ ਟੈਕਸੀ 'ਚ ਪਾ ਦਿੱਤਾ। ਉਹ ਜਿਹੜੀ ਅਮੈਂਡਮੈਂਟ ਕਰਾ ਕੇ ਇਹਨਾਂ ਨੇ ਸਕੂਲ ਬੱਸ ਵਾਲਾ ਕਾਲਮ ਹੈ ਚੋਂ ਬਾਹਰ ਕਰ ਦਿੱਤੀ ਸਕੂਲ ਬੱਸ।
ਅੱਛਾ,
ਉੱਥੇ ਵੀ ਇਹ ਜਿਹੜੀ ਹੈ ਇਹਨਾਂ ਨੇ ਉਹ ਗਲਤੀ ਕੀਤੀ ਹੈਗੀ ਆ, ਜਿਹੜਾ ਉਹ ਮਿਲੀ ਭੁਗਤ ਦੇ ਨਾਲ ਉਹ ਕੰਮ ਹੋਇਆ। ਔਰ ਹੋਇਆ ਵੀ ਜਿਹੜਾ ਚਾਰ ਬੱਸਾਂ ਵਾਲਿਆਂ ਨੇ, ਜਿਹੜੀਆਂ ਵੱਡੀਆਂ ਬੱਸਾਂ ਨੇ ਹਜ਼ਾਰ ਗਿਆਰਾਂ ਸੌ ਰੁਪਈਆ ਦੇ ਕੇ ਲੰਘਣਾ ਸੀਗਾ, ਉਹ ਬਗੈਰ ਫਾਸਟੈਗ ਤੋਂ ਜਾ ਰਹੀਆਂ, ਬਗੈਰ ਟੋਲ ਟੈਕਸ ਤੋਂ।
ਬਿਲਕੁਲ ਬਿਲਕੁਲ। ਨਹੀਂ, ਉਹਨਾਂ ਦੀ ਸੈਟਿੰਗ ਹੋਈ ਹੋਊਗੀ ਇਹਨਾਂ ਨਾਲ, ਕੋਈ ਮੋਟਾ ਰੁਪਈਆ ਜਾਂਦਾ ਹੋਊਗਾ।
ਉਹ ਆ ਉਹਨਾਂ ਦੀ ਸੈਟਿੰਗ ਆ, ਉਹ ਜਿਹੜਾ ਚਾ ਬਿਲਕੁਲ ਉਹ ਚਾਰ ਸੌ ਰੁਪਈਆ ਜਿਹੜਾ ਜਾ ਰਿਹਾ, ਉਹ ਡੀਸੀ ਮੈਡਮ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਪੁੱਛਿਆ ਵੀ ਇਹ ਕਿਵੇਂ ਬੱਸਾਂ ਇਹ ਫ੍ਰੀ ਜਾ ਰਹੀਆਂ, ਇਹ ਜਿਹੜਾ ਚਾਰ ਸੌ ਰੁਪਈਆ ਕੌਣ ਖਾ ਰਿਹਾ?
ਜੀ ਬਿਲਕੁਲ। ਲੇਕਿਨ ਉਹਨਾਂ ਦੇ
ਮੰਤਰੀ ਖਾ ਰਿਹਾ, ਸਰਕਾਰ ਦੇ ਕੋਈ ਮੰਤਰੀ ਖਾ ਰਿਹਾ ਕਿ ਕੋਈ ਐਮਪੀ ਖਾ ਰਿਹਾ, ਕੋਈ ਐਮਐਲਏ ਖਾ ਰਿਹਾ, ਟੋਲ ਵਾਲੇ ਖਾ ਰਹੇ ਆ, ਕੰਪਨੀ ਖਾ ਰਹੀ ਹੈ, ਕੌਣ ਖਾ ਰਿਹਾ?
ਲੇਕਿਨ ਸਰਕਾਰੀ ਬੱਸਾਂ ਨੂੰ ਪੈਸੇ ਲੱਗਦੇ ਸੀਗੇ, ਪ੍ਰਾਈਵੇਟ ਬੱਸਾਂ ਦੇ ਕਰਿੰਦੇ ਇੱਥੇ ਕੁਰਸੀਆਂ ਲਾ ਕੇ ਬੈਠੇ ਹੁੰਦੇ ਸੀਗੇ।
ਹਾਂ, ਬਿਲਕੁਲ ਇਸੇ ਤਰ੍ਹਾਂ ਚੱਲਦਾ ਸੀਗਾ ਵੀ ਸਰਕਾਰ ਸਰਕਾਰ ਦੀ ਛੱਲ ਆ ਰਹੀ ਸੀ, ਪ੍ਰਾਈਵੇਟ ਲੋਕਾਂ ਨੂੰ ਛੋਟ ਦਿੱਤੀ ਹੋਈ ਸੀ।
ਹਾਂ
ਉਹਦਾ ਜਿਹੜਾ ਵਜਨ ਆ ਉਹ ਛੋਟੀ ਟੈਕਸੀ ਦੇ ਉੱਤੇ ਪੈਂਦਾ, ਕਿਉਂਕਿ ਇਹਨਾਂ ਨੇ ਤਾਂ ਜਿੰਨਾ ਟੋਲ ਟੈਕਸ ਆ ਉਹ ਪੂਰਾ ਕਰਨਾ ਵਾ। ਉਹ ਛੋਟੀ ਗੱਡੀ ਦੇ ਰੇਟ ਵਧਾਈ ਜਾਂਦੇ ਸੀ, ਵੱਡਿਆਂ ਨੂੰ ਇਹਨਾਂ ਨੇ ਰਾਹਤ ਦੇ ਕੇ ਬਾਹਰੋਂ ਬਾਹਰੀ ਪੈਸਾ ਖਾਈ ਜਾਂਦੇ। ਔਰ ਜਿਹੜਾ ਪੰਜਾਬ ਦਾ ਪੈਸਾ ਉੱਥੇ ਉਹਨਾਂ ਨੇ ਮੰਨਿਆ ਵੀ ਪੰਜਾਬ ਦਾ ਪੈਸਾ ਜਿਹੜਾ ਇੱਥੋਂ ਟੈਕਸ ਲਿਆ ਗਿਆ ਉਹ ਇਸ ਰੋਡ ਦੇ ਉੱਤੇ ਤਿੰਨ ਚਾਰ ਸਾਲਾਂ ਤੋਂ ਨਹੀਂ ਲਾਇਆ ਗਿਆ, ਕੋਈ ਰਿਪੇਅਰ ਨਹੀਂ ਕਰ ਰਹੇ।
ਨਹੀਂ ਲੱਗਾ,
ਔਰ ਜਿਹੜੀਆਂ ਸ਼ਹਿਰਾਂ ਦੇ ਵਿੱਚੋਂ ਜਿਹੜੀਆਂ ਸਟਰੀਟ ਲਾਈਟਾਂ ਲਾਉਣੀਆਂ, ਜਿਹੜੀਆਂ ਉਹ ਸ਼ਹਿਰਾਂ ਵਾਲੀ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੇ ਲਾਈਆਂ, ਨਗਰ ਨਿਗਮ ਨੇ, ਜਿਹੜੀਆਂ ਇਹਨਾਂ ਨੇ ਲਾਉਣੀਆਂ ਸੀਗੀਆਂ ਉਹ ਨਹੀਂ ਲਾਈਆਂ ਲਾਈਟਾਂ ਇਹਨਾਂ ਨੇ।
ਉਹ ਨਹੀਂ ਲੱਗੀ। ਲੇਕਿਨ ਸਰ ਉਹ ਗੱਲ ਮੰਨੀ ਇਹਨਾਂ ਨੇ, ਪਰਚੀ ਵਾਲਾ ਸਿਸਟਮ ਮੰਨਿਆ ਤੇ ਰੇਟ ਘਟਾਉਣ ਦੀ ਡੇਢ ਸੌ ਪਰਚੀ ਕੀਤੀ ਗਈ।
ਆ ਉਹ ਕਹਿੰਦੇ ਵੀ ਅਸੀਂ ਲਿਖ ਕੇ ਜ਼ਰੂਰ ਭੇਜਾਂਗੇ, ਪਰ ਹਜੇ ਮੰਨਣ ਵਾਲੀ ਗੱਲ ਨਹੀਂ ਹੈਗੀ। ਜਿਹੜੀਆਂ ਦੋ ਤਿੰਨ ਚਿੱਠੀਆਂ ਉਹਨਾਂ ਨੂੰ ਕੱਢ ਦਿੱਤੀਆਂ ਗਈਆਂ, ਇੱਕ ਤਾਂ ਜਿਹੜਾ ਬੱਸਾਂ ਵਾਲਾ ਜਿਹੜਾ ਸੀਗਾ, ਇੱਕ ਜਿਹੜਾ ਸਕੂਲ ਵਾਲੇ ਬੱਸਾਂ ਵਾਲਾ ਸੀਗਾ, ਇੱਕ ਜਿਹੜਾ ਦੋਰਾਹੇ, ਉਹ ਕਹਿੰਦੇ ਸੀ ਵੀ ਅਸੀਂ ਰੱਖੇ ਸੀ ਕਿ ਸਾਡੇ ਪ੍ਰਧਾਨ ਸਾਹਿਬ ਨੇਕ ਸਿੰਘ ਜੀ ਨੇ ਵੀ ਗੱਲ ਵੀ ਕਿ ਵੀ ਇਹਨੂੰ ਟੋਲ ਪਲਾਜ਼ਾ ਇੱਥੋਂ ਚੱਕ ਕੇ ਦੋਰਾਹੇ ਲੈ ਜਾਵੇ, ਠੀਕ ਹੈ ਨਾ।
ਬਿਲਕੁਲ।
ਔਰ ਕਿਉਂਕਿ ਲੁਧਿਆਣੇ ਵਾਲਿਆਂ ਤੋਂ ਕਿਉਂ ਇੰਨਾ ਟੋਲ ਵਸੂਲਿਆ ਜਾ ਰਿਹਾ, ਬੋਝ ਕਿਉਂ ਪਾ ਰਿਹਾ, ਜਾਂ ਪਿੱਛੋਂ ਅਗਲਾ ਪਟਿਆਲੇ ਤੋਂ ਚੱਲ ਕੇ ਫ੍ਰੀ ਆ ਰਿਹਾ, ਲੁਧਿਆਣੇ ਤੱਕ, ਠੀਕ ਹੈ ਨਾ, ਉਹ ਫ੍ਰੀ ਲੰਘ ਜਾਂਦਾ।
ਬੋਝ ਕਿਉਂ ਪਾਇਆ ਜਾ ਰਿਹਾ ਵਾ? ਬਿਲਕੁਲ ਬਿਲਕੁਲ।
ਤੇ ਜਿਹੜਾ ਲੁਧਿਆਣੇ ਵਾਲਾ ਅੰਮ੍ਰਿਤਸਰ ਨੂੰ ਜਾਂਦਾ, ਸਾਰਾ ਵਜਨ ਉਹਦੇ ਤੇ ਉੱਤੇ ਆ ਗਿਆ, ਪਿੱਛੇ ਵਾਲੇ ਫ੍ਰੀ ਜਾ ਰਹੇ ਆ।
ਪਰਚੀ ਬੜੀ ਬੜਾ ਮਹਿੰਗਾ ਟੋਲ ਪਲਾਜ਼ਾ ਸਰ ਦੇਖਿਆ ਜਾਵੇ, ਇਹਨਾਂ ਨੇ ਬੜੀ ਗੁਲਾਮੀ ਚ ਲਿਆਤਾ ਪੰਜਾਬ ਨੂੰ, ਲੁਧਿਆਣੇ ਨੂੰ ਖਾਸ ਕਰਕੇ ਗੁਲਾਮੀ ਚ ਲਿਆਤਾ ਕਿ ਇਹਨਾਂ ਰੁਪਈਆ ਇਕੱਠਾ ਕਰ ਕਰਕੇ ਕਿਹੜੀ ਜੇਬਾਂ ਚ ਗਈ ਆ, ਕਿਹੜੇ ਗੱਫੇ ਗਏ ਨੇ ਇਹਨਾਂ ਵੱਲੋਂ।
ਇਹ ਇਹ ਤੁਹਾਨੂੰ ਮੈਂ ਦੱਸਦਾ ਵੀ ਪਹਿਲਾਂ ਜਿਹੜੇ ਅੰਗਰੇਜ਼ ਪੰਜਾਬ ਨੂੰ ਲੁੱਟਦੇ ਸੀਗੇ, ਇੰਡੀਆ ਨੂੰ ਲੁੱਟਦੇ ਸੀਗੇ, ਦੋਨੇ ਦੇਸ਼ਾਂ ਨੂੰ ਉਹਨਾਂ ਨੇ ਬੜਾ ਲੁੱਟਿਆ, ਪੰਜਾਬ ਨੂੰ ਵੀ ਲੁੱਟਿਆ ਔਰ ਇੰਡੀਆ ਨੂੰ, ਜਿਹੜਾ ਹਿੰਦੁਸਤਾਨ ਸੀ, ਇਹਨੂੰ ਵੀ ਬੜਾ ਲੁੱਟਿਆ। ਇੱਥੋਂ ਪੈਸਾ ਇੰਗਲੈਂਡ ਲੈ ਕੇ ਜਾਂਦੇ ਸੀ। ਹੁਣ ਵੀ ਉਹੀ ਸਿਸਟਮ ਆ। ਹੁਣ ਜਿਹੜਾ ਸਾਰਾ ਪੈਸਾ ਜਿਹੜਾ ਪੰਜਾਬ ਨੂੰ ਲੁੱਟ ਕੇ ਦੂਜੀਆਂ ਸਟੇਟਾਂ 'ਚ ਵੰਡਿਆ ਜਾ ਰਿਹਾ, ਪੰਜਾਬ ਨੂੰ ਫੇਰ ਲੁੱਟਿਆ ਜਾ ਰਿਹਾ।
ਫੇਰ ਪੰਜਾਬ ਨੂੰ ਭੁੱਖਾ ਦਾ ਭੁੱਖਾ ਰੱਖਤਾ।
ਆ ਇਹਨਾਂ ਦੀ ਨੀਤੀ ਆ ਵੀ ਪੰਜਾਬੀਆਂ ਦੀ ਜੇਬ ਦੇ ਵਿੱਚ ਪੈਸਾ ਨਹੀਂ ਛੱਡਣਾ। ਉਹ ਇੱਕ ਬੜਾ ਗੰਭੀਰ ਵਿਸ਼ਾ ਜਿਹਦੇ ਤੇ ਪੰਜਾਬ ਸਰਕਾਰ ਜਿਹੜੀ ਆ ਉਹ ਹਜੇ ਤੱਕ ਸੁੱਤੀ ਪਈ ਆ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ।
ਉਹ ਇਲੈਕਸ਼ਨ ਦੇ ਬੇਸ ਨੇ, ਅੱਜ ਇਲੈਕਸ਼ਨ ਹੋ ਰਹੇ ਨੇ,
ਦੇਖੋ, ਇਹ ਇਹ ਇੱਕ ਨਾ ਇਹ ਛਾਤਰ ਦਿਮਾਗ ਦੀ ਸੋਚ ਆ। ਇਹਨੇ ਜਿਹੜੇ ਟੋਲ ਪਲਾਜ਼ੇ ਲੱਗੇ ਲੱਗ ਨਹੀਂ ਸਕਦੇ ਹੈਗੇ, ਠੀਕ ਹੈ ਨਾ।
ਬਿਲਕੁਲ
ਇਹ ਇਹਨਾਂ ਨੇ ਛਾਤਰ ਦਿਮਾਗ ਦੀ ਸੋਚ ਆ। ਇਹ ਜਿਹੜੇ ਜਾਂਦਾ ਫਿਰ ਪੰਜਾਬ ਸਰਕਾਰ ਦੇ ਜਿਹੜੇ ਐਮਪੀ, ਐਮਐਲਏ, ਮੰਤਰੀ ਆ, ਉਹ ਵੀ ਨਾਲ ਰਲੇ ਹੋਏ ਆ ਵੀ ਇਹ ਸੁੱਤੇ ਕਿੱਦਾਂ ਪਏ ਆ ਹਜੇ ਤੱਕ? ਕੋਈ ਇੰਨੇ ਦਿਨ ਹੋ ਗਏ ਇੱਥੇ ਇਹ ਐਜੀਟੇਸ਼ਨ ਚੱਲਦੇ ਨੂੰ, ਠੀਕ ਹੈ ਨਾ, ਛੱਬੀ ਦਿਨ ਹੋ ਗਏ, ਤੇ ਇਹ ਕੀ ਸੁੱਤੇ ਪਏ ਨੇ ਹਜੇ ਤੱਕ?
ਛੱਬੀ ਦਿਨ
ਇਹਦਾ ਨੋਟਿਸ ਕਿਉਂ ਨਹੀਂ ਲੈ ਰਹੇ ਵੀ ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ, ਬੱਸਾਂ ਫ੍ਰੀ ਕਿਵੇਂ ਲੰਘ ਰਹੀਆਂ, ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਇਹ ਹਜੇ ਤੱਕ ਸੁੱਤੇ ਪਏ ਨੇ।
ਹੂੰ
ਕੱਲ ਕਮਿਸ਼ਨਰ ਸਾਹਿਬ ਨੇ ਵੀ ਇਹ ਗੱਲ ਨੋਟਿਸ ਦੇ ਵਿੱਚ ਉਹਨਾਂ ਨੇ ਲਈ ਆ ਵੀ ਇਹ ਸਾਡੇ ਕੋਲੋਂ ਕੋਈ ਗਲਤੀ ਹੋਈ ਆ, ਵੀ ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਬੱਸਾਂ ਇੱਥੋਂ ਫਰੀ ਲੰਘ ਰਹੀਆਂ, ਵੀ ਇਹ ਜਿਹੜਾ ਵੱਡੇ ਪੱਧਰ ਦੇ ਉੱਤੇ ਘਪਲਾ ਹੋਇਆ ਇੱਥੇ, ਠੀਕ ਹੈ ਨਾ, ਵੀ ਇਹਦੀ ਅਸੀਂ ਜਾਂਚ ਕਰਾਵਾਂਗੇ, ਅਸੀਂ ਇਹਦਾ ਨੋਟਿਸ ਲਵਾਂਗੇ। ਹੁਣ ਉਹ ਜਾਂਚ ਕਰਾਉਂਦੇ ਆ, ਨਹੀਂ ਕਰਾਉਂਦੇ ਆ, ਜਾਂ ਚਾਰ ਸੌ ਦੀ ਬਜਾਏ ਛੇ ਸੌ ਹੋ ਜਾਂਦਾ ਵਾ, ਇਹ ਹੁਣ ਆਉਣ ਵਾਲੇ ਦਸ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਇਸ ਤਰ੍ਹਾਂ ਵੀ ਹੋ ਜਾਂਦਾ ਵੀ ਚਾਰ ਸੌ ਨਹੀਂ, ਚਾਰ ਸੌ ਦੀ ਬਜਾਏ ਥੋੜ੍ਹਾ ਜਿਹਾ ਹੋਰ ਵਧਾ ਲਓ, ਠੀਕ ਹੈ ਨਾ।
ਪੈਸਾ ਇਹਨਾਂ ਨੇ ਛੱਬੀ ਦਿਨ ਦਾ ਪੈਸਾ ਵੀ ਤਾਂ ਇਕੱਠਾ ਕਰਨਾ ਹੈ, ਛੱਬੀ ਦਿਨ ਦਾ ਪੈਸਾ ਵੀ ਤਾਂ ਇਕੱਠਾ ਕਰਨਾ ਹੈ।
ਐਂ ਆ ਇਹ ਹੁਣ ਇਹ ਅੱਗੇ ਦੱਸੂਗਾ, ਪਰ ਪ੍ਰਸ਼ਾਸਨ ਨੇ ਖੁਦ ਮੰਨਿਆ, ਡੀਸੀ ਮੈਡਮ ਨੇ, ਵੀ ਇਹਦੇ ਵਿੱਚ ਵਾਕਈ ਇਹ ਜਿਹੜੀਆਂ ਸ਼ਰਤਾਂ ਵਾ ਐਨਐਚਏ ਬਣਦੀਆਂ, ਸੱਠ ਕਿਲੋਮੀਟਰ ਤੇ ਲੱਗਣਾ ਟੋਲ ਪਲਾਜ਼ਾ ਔਰ ਵੀਹ ਕਿਲੋਮੀਟਰ ਦੇ ਵਿੱਚ ਫ੍ਰੀ ਕਰਨਾ ਵਾ, ਵੀ ਇਹ ਜਿਹੜੀਆਂ ਲਾਈਟਾਂ ਲਾਉਣੀਆਂ ਨੇ, ਰੈਸਟ ਹਾਊਸ ਬਣਾਉਣਾ, ਬਾਥਰੂਮ ਬਣਾਉਣੇ ਆ, ਉਹ ਫੈਸਿਲਿਟੀ ਵੀ ਜੇ ਇਸ ਚੀਜ਼ ਨੂੰ ਦੇਖਿਆ ਜਾਵੇ ਫਿਰ ਇਹ ਟੋਲ ਪਲਾਜ਼ਾ ਲੱਗ ਨਹੀਂ ਸਕਦਾ। ਹਾਂ, ਉਹਨਾਂ ਨੇ ਇਹ ਵੀ ਮੰਨਿਆ ਵੀ ਜੇ ਕਮਿਸ਼ਨਰ ਸਾਹਿਬ ਕਹਿੰਦੇ ਸੀਗੇ, ਕਹਿੰਦੇ ਵੀ ਜੇ ਸਾਨੂੰ ਹਾ ਸਰਕਾਰ ਨੇ ਕੋਈ, ਕਿਉਂਕਿ ਜਿਹੜੀਆਂ ਕੋਰਟਾਂ ਹੁੰਦੀਆਂ ਨਾ, ਸਰਕਾਰ ਜਿਹੜਾ ਵੀ ਕੋਈ ਕੰਮ ਕਰਨਾ ਹੁੰਦਾ ਵੀ ਕੋਰਟਾਂ ਜ਼ਰੀਏ ਕਰ ਦਿੰਦੇ ਆ। ਇਹਨਾਂ ਦੇ ਕੋਈ ਨਾ ਕਿਸੇ ਸਰਕਾਰ ਨੇ ਆਪਣੇ ਬੰਦੇ ਦੀ ਡਿਊਟੀ ਲਾਈ ਹੁੰਦੀ ਆ ਸੈਟਿੰਗਾਂ ਕਰਨ ਤੇ, ਉਹ ਜੱਜ ਹਾਈ ਕੋਰਟ ਦੇ ਜੱਜ ਆ ਚਾਹੇ ਸੁਪਰੀਮ ਕੋਰਟ ਦੇ, ਇਹ ਕਰ ਲੈਂਦੇ ਨੇ, ਉਹਨਾਂ ਦੇ ਨਾਲ ਆਪਣੇ ਹੱਕ 'ਚ ਫੈਸਲੇ ਕਰਾ ਲਏ ਜਾਂਦੇ ਨੇ। ਜਦੋਂ ਰਿਟਾਇਰ ਹੋ ਜਾਂਦੇ ਆ ਫਿਰ ਉਹਨੂੰ ਪਾਰਟੀ ਐਮਪੀ ਦੀ ਟਿਕਟ ਦੇ ਕੇ ਕੋਈ ਰਾਜ ਮੰਤਰੀ ਬਣਾ ਦਿੰਦੀ ਆ, ਕੁਛ ਬਣਾਉਂਦੀ ਆ। ਇਹ ਸਰਕਾਰਾਂ ਦਾ ਹੁੰਦਾ ਵਾ ਇਸ ਤਰ੍ਹਾਂ ਦਾ, ਇਹ ਕਰ ਜਾਂਦੀਆਂ ਨੇ। ਉਹ ਆਪਣੀ ਜਿਹੜੀ ਆ ਉਹ ਇਸ ਤਰ੍ਹਾਂ ਕਰ ਸਕਦੇ ਨੇ। ਉਹ ਕਹਿੰਦਾ ਵੀ ਜੇ ਇਸ ਤਰ੍ਹਾਂ ਦਾ ਕੁਝ ਹੋ ਗਿਆ, ਹਾਈ ਕੋਰਟ ਦਾ ਕੋਈ ਆਰਡਰ ਆ ਗਿਆ ਵੀ ਰੋਡ ਨੂੰ ਚੱਲ ਕਰਨਾ, ਵੀ ਫਿਰ ਮੇਰੀ ਮਜਬੂਰੀ ਹੋਊਗੀ ਵੀ ਤੁਹਾਡੇ ਤੇ ਸਖਤ ਐਕਸ਼ਨ ਲਿਆ ਜਾਊਗਾ। ਫਿਰ ਸਾਡੀ ਜਥੇਬੰਦੀ ਨੇ ਤਾਂ ਕਹਿ ਦਿੱਤਾ ਉੱਥੇ ਵੀ ਭਾਈ ਤੁਹਾਡੇ ਤੁਹਾਨੂੰ ਉਹਨਾਂ ਦਾ ਆਰਡਰ ਹੋਊਗਾ, ਤੁਸੀਂ ਜਿਵੇਂ ਕਰਨਾ ਅਸੀਂ ਕਰ ਲਿਓ ਜਿਹੜਾ, ਪਰ ਅਸੀਂ ਇੱਥੇ ਬੈਠਾਂਗੇ, ਠੀਕ ਹੈ ਨਾ। ਹਾਂ, ਧੱਕੇਸ਼ਾਹੀ ਦੇ ਨਾਲ ਸਰਕਾਰ ਜਿਹੜੀ ਆ ਇੱਥੇ ਸਾਨੂੰ ਪ੍ਰਸ਼ਾਸਨ ਸਾਨੂੰ ਇੱਥੋਂ ਧਰਨਾ ਚੁਕਾਉਂਦਾ, ਟੋਲ ਨੂੰ ਚਲਾਉਂਦਾ ਹੈਗਾ, ਫਿਰ ਇਹਨਾਂ ਦਾ ਚਿਹਰਾ ਜਿਹੜਾ ਨੰਗਾ ਹੋ ਜਾਊਗਾ ਵੀ ਇਹ ਵਾਕਈ ਇੱਥੇ ਇੰਨੀਆਂ ਜਿਹੜੀਆਂ ਘਾਟਾਂ ਹੋਣ ਦੇ ਬਾਵਜੂਦ ਧੱਕੇ ਨਾਲ ਸਰਕਾਰ ਚਲਾ ਰਹੀ ਹੈ।
ਬਿਲਕੁਲ। ਅਗਲੀ ਰਣਨੀਤੀ ਕੀ ਰਹੂਗੀ ਸਰ?
ਅਗਲੀ ਰਣਨੀਤੀ ਤਾਂ ਇਹ ਹੈ ਵੀ ਜਿੱਦਾਂ ਇਹਨਾਂ ਨੇ ਜੇ ਜ਼ਬਰਦਸਤੀ ਕਰੀ, ਅਸੀਂ ਖੁੱਲਣ ਤਾਂ ਦੇਣਾ ਨਹੀਂਗਾ। ਇਸ ਕਰਕੇ ਅੱਜ ਮੀਟਿੰਗ ਬੁਲਾਈ ਹੈ ਅਸੀਂ ਸਾਰਿਆਂ ਨੇ, ਸਾਰਿਆਂ ਨੂੰ ਸੱਦਾ ਪੱਤਰ ਇਸ ਕਰਕੇ ਦਿੱਤਾ ਅੱਜ ਵੀ ਜੋ ਵੀ ਫੈਸਲਾ ਹੋਊਗਾ ਅੱਜ, ਕੱਲ੍ਹ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਹੀ ਦੱਸਾਂਗੇ ਵੀ ਕੋਰਟ ਦਾ ਕੋਈ ਫੈਸਲਾ ਨਹੀਂ ਆਇਆ, ਕਿਉਂਕਿ ਕੋਰਟ ਦੇ ਸਾਹਮਣੇ ਕੁਝ ਪੇਸ਼ ਹੀ ਨਹੀਂ ਕਰ ਸਕਣਗੇ।
ਹਾਂਜੀ ਹਾਂਜੀ ਬਿਲਕੁਲ।
ਇਹ ਦੋ ਨੰਬਰ 'ਚ ਟੂਲ ਪਲਾਜ਼ਾ ਚੱਲਦਾ ਪਿਆ ਇਹ।
ਨਹੀਂ, ਸੰਘੂ ਬਾਰਡਰ ਨੂੰ ਵੀ ਕਹਿਤਾ ਹਾਈ ਕੋਰਟ ਨੇ ਕਿ ਉਹ ਵੀ ਰੋਡ ਖਾਲੀ ਕਰਾਈ ਜਾਵੇ।
ਉਹ ਸੰਭੂ ਬਣਨ ਤਾਂ ਕਿਸਾਨਾਂ ਦੇ ਹੱਕ 'ਚ ਆਇਆ ਜੀ ਫੈਸਲਾ, ਉਹ ਕਿਸਾਨ, ਹਾਂ, ਕਿਸਾਨਾਂ ਦੇ ਹੱਕ 'ਚ ਆਇਆ।
ਬਿਲਕੁਲ ਹੱਕ 'ਚ ਆਇਆ।
ਉਹ ਤਾਂ ਸਰਕਾਰ ਨੇ ਬੰਦ ਕਰਾਇਆ ਜੀ, ਕਿਸਾਨਾਂ ਨੇ ਥੋੜ੍ਹੀ ਬੰਦ ਕੀਤਾ, ਕਿਸਾਨ ਭਰਾਵਾਂ ਦੇ ਹੱਕ 'ਚ ਆਇਆ। ਅਸੀਂ ਤਾਂ ਕਹਿੰਦੇ ਚੱਲਣਾ ਚਾਹੀਦਾ।
ਲੇਕਿਨ ਲੇਕਿਨ ਸ਼ੁਭਮਨ ਦੇ ਜਿਹੜੀ ਗੋਲੀ ਲੱਗੀ ਸੀ, ਉਹਦਾ ਵੀ ਅੱਜ ਸੰਗਿਆਨ ਲੈ ਲਿੱਤਾ ਗਿਆ ਕਿ ਉਹ ਵੀ ਗੋਲੀ ਜਿਹੜੀ ਹੈ ਪੁਲਿਸ ਵਾਲੀ ਲੱਗੀ ਸੀਗੀ।
ਹਾਂਜੀ ਹਾਂਜੀ, ਉਹ ਵੀ ਗੋਲੀ ਦੇ ਉੱਤੇ ਜਿਹੜਾ ਹੈਗਾ ਸੰਗਿਆਨ ਲਿੱਤਾ, ਉਹ ਵੀ ਬਹੁਤ ਵਧੀਆ ਲਿੱਤਾ ਉਹਨਾਂ ਨੇ। ਪੰਜਾਬ ਸਰਕਾਰ ਨੇ ਵੀ ਉਹ ਜਿਹੜਾ ਆਪਣਾ ਜਿਹੜਾ ਉਹਦਾ ਦੇਣਾ ਸੀ ਪੈਸਾ, ਉਹ ਵੀ ਦਿੱਤਾ। ਉਹਦੀ ਭੈਣ ਨੂੰ, ਹਾਂਜੀ ਹਾਂਜੀ, ਉਹਦੀ ਭੈਣ ਨੂੰ ਵੀ ਅੱਜ ਨੌਕਰੀ ਦਿੱਤੀ, ਅੱਜ ਸਰਕਾਰੀ ਨੌਕਰੀ ਮਿਲੇ।
ਇੱਕ ਕਰੋੜ ਰੁਪਈਆ ਸਰਕਾਰੀ ਨੌਕਰੀ ਪੁਲਿਸ ਦੀ।
ਹਾਂਜੀ ਹਾਂਜੀ।
ਬਿਲਕੁਲ। ਸਰ, ਰਣਨੀਤੀ ਕੀ ਰਹੂਗੀ ਅਗਲੀ?
ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੰਘਰਸ਼ ਚੱਲ ਰਿਹਾ ਹੈ, ਇਹਦਾ ਜਿਹੜਾ ਟੀਚਾ ਉਹ ਤਾਂ ਇਹੀ ਹੈ ਵੀ ਇਹ ਜਿਹੜਾ ਪਲਾਜ਼ਾ ਬੰਦ ਕੀਤਾ ਜਾਵੇ, ਪਰ ਪ੍ਰਸ਼ਾਸਨ ਜਿਹੜਾ ਜ਼ੋਰ ਲਾ ਕੇ ਕਹਿ ਰਿਹਾ, ਇਸ ਕਰਕੇ ਉਹ ਕੱਲ੍ਹ ਨੂੰ ਹੀ ਸਾਰਾ ਪਤਾ ਲੱਗੂਗਾ ਵੀ ਉਹ ਸਾਡੇ ਨਾਲ ਜਿਹੜੀ ਮੀਟਿੰਗ ਆ ਉਹ ਕਿਸ ਤਰ੍ਹਾਂ ਹੁੰਦੀ ਹੈ, ਸਾਨੂੰ ਕੀ ਆਦੇਸ਼ ਉਹ ਕਰਦੇ ਆ, ਸਾਡੇ ਲਈ ਕੀ ਕਰਦੇ ਆ। ਉਸ ਤੋਂ ਬਾਅਦ ਹੀ ਸਾਰਾ ਜਿਹੜੀ ਰਣਨੀਤੀ ਅਗਲੀ ਹੈ ਉਹਨੂੰ ਦੇਖਿਆ ਜਾਊਗਾ। ਉਸ ਤੋਂ ਪਹਿਲਾਂ ਕਿਉਂਕਿ ਜਿੱਥੇ ਤੱਕ ਕੱਲ੍ਹ ਦੇਖਿਆ ਪ੍ਰਸ਼ਾਸਨ ਬਹੁਤ ਸਾਡਾ ਉਹਨੇ ਸਹਿਯੋਗ ਦਿੱਤਾ, ਉਹ ਵੀ ਇਸ ਚੀਜ਼ ਤੋਂ ਖਫਾ ਜਦੋਂ ਉਹਨਾਂ ਨੂੰ ਸਾਰੀਆਂ ਇੱਥੇ ਦੀਆਂ ਕਮਜ਼ੋਰੀਆਂ, ਇੱਥੇ ਦੀਆਂ ਜਿਹੜੀਆਂ ਕਮੀਆਂ ਉਹ ਦੱਸੀਆਂ, ਤੇ ਉਸ ਵੇਲੇ ਜਿਹੜਾ ਪ੍ਰਸ਼ਾਸਨ ਸੀ ਉਹ ਵੀ ਸਾਡੇ ਨਾਲ ਸਹਿਮਤ ਹੋਇਆ ਵੀ ਤੁਸੀਂ ਬਿਲਕੁਲ ਸਹੀ ਆ, ਅਸੀਂ ਵੀ ਤੁਹਾਡੇ ਨਾਲ ਖੜੇ ਆ ਤੇ ਜਿੱਦਾਂ ਵੀ ਹੋਊਗੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿਆਂਗੇ। ਉਹ ਕੱਲ੍ਹ ਨੂੰ ਉਸ ਤੋਂ ਬਾਅਦ ਜਦੋਂ ਮੀਟਿੰਗ ਹੋਊਗੀ ਉਸ ਤੋਂ ਬਾਅਦ ਕੀ ਜਵਾਬ ਦਿੰਦੇ, ਉਹ ਤੋਂ ਅੱਗੇ ਰਣਨੀਤੀ ਤਿਆਰ ਕੀਤੀ ਜਾਊ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਰ ਸਾਰਿਆਂ ਦਾ। ਇਹ ਸਾਡੇ ਨਾਲ ਕਿਸਾਨ ਜਥੇਬੰਦੀਆਂ ਤੇ ਟਰਾਂਸਪੋਰਟ ਆਟੋ ਜਥੇਬੰਦੀਆਂ ਸਾਡੇ ਨਾਲ ਮੌਜੂਦ ਸੀ। ਸਾਫ਼ ਗੱਲ ਹੈ ਕਿ ਕੱਲ ਨੂੰ ਜਿਹੜਾ ਜੋ ਫੈਸਲਾ ਸਾਹਮਣੇ ਆਊਗਾ, ਉਹ ਫੈਸਲੇ ਉੱਤੇ ਸਭ ਦੀ ਨਿਗਾਹ ਬਣੀ ਰਹੂਗੀ, ਕਿਉਂਕਿ ਲਾਡੋਵਾਲ ਟੋਲ ਪਲਾਜ਼ਾ ਸਭ ਤੋਂ ਵੱਡਾ ਟੋਲ ਪਲਾਜ਼ਾ। ਇਹ ਤਸਵੀਰਾਂ ਤੁਹਾਨੂੰ ਇਸ ਕਰਕੇ ਲਾਡੋਵਾਲ ਟੋਲ ਪਲਾਜ਼ਾ ਦਿਖਾਈਆਂ ਜਾ ਰਹੀਆਂ ਕਿ ਇਹ ਛੱਬੀ ਦਿਨ ਤੋਂ ਉੱਥੇ ਧਰਨਾ ਲੱਗਾ ਹੋਇਆ, ਕਿਸਾਨ ਜਥੇਬੰਦੀਆਂ ਵੱਲੋਂ ਉੱਥੇ ਧਰਨਾ ਲਗਾਇਆ ਗਿਆ ਕਿ ਇੱਥੇ ਤਾਲੇ ਵੀ ਜਿਹੜੇ ਲਗਾਏ ਗਏ ਸੀਗੇ, ਉਹ ਤਾਲਿਆਂ ਤਾਲੇ ਤੋਂ ਬਾਅਦ ਵੀ ਕਿ ਡੀਸੀ ਕੋਲ ਜਦੋਂ ਕੱਲ ਮਿਲਣਗੇ, ਡੀਸੀ ਨੇ ਵੀ ਗੱਲ ਮੰਨੀ ਕਿ ਇਸ ਟੋਲ ਪਲਾਜ਼ਾ ਦੇ ਉੱਤੇ ਸੱਚ ਨੂੰ ਜਿਹੜੀ ਹੈ ਬੇਈਮਾਨੀ ਹੋ ਰਹੀ ਸੀਗੀ। ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਜੋ ਸ਼ਰਤਾਂ ਸੀਗੀਆਂ ਉਹਦੇ ਵਿੱਚ ਨਹੀਂ ਮੰਨਦੇ ਸੀਗੇ, ਲੇਕਿਨ ਦੋਰਾਹੇ ਤੋਂ ਟੋਲ ਪਲਾਜ਼ਾ ਇੱਥੇ ਕਿੱਦਾਂ ਆਇਆ ਤੇ ਸਰਕਾਰੀ ਸਕੂਲ ਦੀ ਬੱਸਾਂ ਤੋਂ ਇੰਨਾ ਰੁਪਈਆ ਲਿੱਤਾ ਜਾ ਰਿਹਾ ਸੀ ਤੇ ਪ੍ਰਾਈਵੇਟ ਬੱਸਾਂ ਨੂੰ ਛੂਟ ਦਿੱਤੀ ਜਾਂਦੀ ਸੀਗੀ, ਉਹ ਵੀ ਇੱਕ ਵੱਡਾ ਵੱਡਾ ਸਕੈਮ ਜਿਹੜਾ ਸਾਹਮਣੇ ਆਇਆ। ਹੁਣ ਦੇਖਦੇ ਹਾਂ ਕਿ ਹਜੇ ਤੱਕ ਤਾਂ ਖੁਸ਼ਖਬਰੀ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਬੰਦ ਆ। ਹੁਣ ਦੇਖਦੇ ਹਾਂ ਇੱਥੇ ਕੀ ਕੱਲ ਫੈਸਲਾ ਲਿੱਤਾ ਜਾਂਦਾ ਡੀਸੀ ਵੱਲੋਂ। Ludhiana ਕੈਮਰਾਮੈਨ ਧਰਨੇ ਨਾਲ ਵਿਸ਼ਾਲ ਕਪੂਰ, Ludhiana Live.